ਜਿਵੇਂ ਬਚਨ ਆਉਂਦਾ ਨਾ, ਸੰਗ ਸਖਾ ਸਭ ਤਜ ਗਏ ਕੋ ਨਾ ਨਿਭਿਓ ਸਾਥ, ਇਹ ਬਚਨ ਗੁਰੂ ਤੇਗ ਬਹਾਦਰ ਮਹਾਰਾਜ ਤੇ ਲਾਗੂ ਨਹੀਂ ਹਨ। ਜਿਨ੍ਹਾਂ ਦੇ ਸੰਗੀ ਸਾਥੀ ਸਾਹਮਣੇ ਕਿੰਨੇ ਕਿੰਨੇ ਕਸ਼ਟ ਸਹਿ ਕੇ ਸ਼ਹੀਦ ਹੋ ਗਏ, ਕਦੋਂ ਤਜ ਗਏ ਸਨ ਉਹ। ਇਹ ਤੇ ਬਚਨ ਸਾਡੇ ਵਾਸਤੇ ਨੇ, ਸੰਸਾਰ ਵਾਸਤੇ। ਜੋ ਗੁਰੂ ਵਾਸਤੇ ਬਚਨ ਨੇ, ਬਚਨ ਹੁੰਦੇ ਨੇ ਦਰਜਾ ਬਦਰਜਾ। ਬਾਣੀ ਵਿੱਚ ਤਿੰਨ ਕਿਸਮ ਦੇ ਬਚਨ ਨੇ। ਇੱਕ ਤੇ ਨੇ ਭਿਆਨਕ, ਵੀ ਉਹ ਜਾਨ ਤੇਰੀ ਕੱਢਣਗੇ, ਹੱਡਾਂ ਕੋਲ ਕੜਕਾ ਕੇ ਜਾਮ ਲੈ ਜਾਣਗੇ, ਮਾੜੇ ਕੰਮ ਕਰਦਾ ਨਰਕ 'ਚ ਸੁੱਟ ਦੇਣਗੇ, ਇਹਨੂੰ ਕਹਿੰਦੇ ਨੇ ਭਿਆਨਕ ਬਚਨ। ਇੱਕ ਨੇ ਰੋਚਕ, ਭਜਨ ਪਾਠ ਕਰੋ, ਰੱਬ ਦਾ ਨਾਮ ਲਓ, ਸਵੇਰੇ ਉੱਠੋ, ਚੰਗੇ ਕੰਮ ਕਰੋ। ਇੱਕ ਨੇ ਯਥਾਰਥ, ਨਹੀਂ ਕਿਛ ਆਇਬੋ ਨਹੀਂ ਕਿਛ ਜਾਇਬੋ, ਰਾਮ ਕੀ ਦੁਹਾਈ, ਸਭ ਪਰਮੇਸ਼ਰ ਦਾ ਹੀ ਸਰੂਪ ਹੈ ਭਾਈ, ਦੂਜਾ ਕੋਈ ਨਹੀਂ ਇੱਥੇ। ਤਿੰਨ ਕਿਸਮ ਦੇ। ਸੋ ਗੁਰੂ ਮਹਾਰਾਜ ਤੇ ਇਹ ਬਚਨ ਲਾਗੂ ਹੁੰਦਾ ਹੈ, ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਪਾਣੀ ਕਹਿ ਦੋ, ਜਲ ਕਹਿ ਦੋ, ਗੱਲ ਤੇ ਇੱਕੋ ਹੀ ਹੈ ਨਾ, ਨਾ ਹੀ ਦੋ ਨੇ ਨਾ, ਹੈ ਤੇ ਪਾਣੀ, ਜਲ ਵੀ ਪਾਣੀ ਹੈ, ਪਾਣੀ ਵੀ ਜਲ ਹੈ। ਜਲ ਹਿੰਦੀ 'ਚ ਕਹਿੰਦੇ ਨੇ, ਪਾਣੀ ਪੰਜਾਬੀ 'ਚ ਕਹਿੰਦੇ ਨੇ। ਇਸੀ ਤਰ੍ਹਾਂ ਜੋ ਵਾਹਿਗੁਰੂ ਹੈ, ਗੁਰੂ ਮਹਾਰਾਜ ਹੈ, ਨਾ ਦੋ ਨੇ, ਹੈ ਇੱਕ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ।
ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨ ਪਾਈ ਜੀ।
ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ।
ਗੁਰੂ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨ ਪਾਈ ਜੀ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨ ਪਾਈ ਜੀ।
ਵਾਹਿਗੁਰੂ ਗੁਰੂ ਨਾਨਕ ਸਾਹਿਬ ਇੱਕੋ ਹੀ ਸਰੂਪ ਹਨ, ਗੁਰੂ ਮਹਾਰਾਜ ਤੇ ਈਸ਼ਵਰ ਪਰਮੇਸ਼ਰ। ਪੁਰਾਤਨ ਬਚਨ ਵਿਚਾਰ ਕੇ ਪੜ੍ਹ ਕੇ ਦੇਖੀਏ, ਵਾਹਿਗੁਰੂ ਜੀ ਕਹਿੰਦੇ ਨੇ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਜੀ ਕਹਿ ਰਹੇ ਨੇ, ਹੇ ਗੁਰੂ ਨਾਨਕ ਜੀ, ਜਿਹੜਾ ਤੇਰੇ ਮੇਰੇ ਵਿੱਚ ਫਰਕ ਜਾਣੇਗਾ ਉਹਦੀ ਗਤੀ ਨਹੀਂ ਹੋਣੀ। ਜਿਹੜਾ ਦਿਲੋਂ ਮੰਨੇਗਾ ਕਿ ਗੁਰੂ ਨਾਨਕ ਹੀ ਵਾਹਿਗੁਰੂ ਹੈ, ਪਰਮੇਸ਼ਰ ਹੈ, ਉਹਦਾ ਭਲਾ ਹੋਏਗਾ। ਹੈ ਵੀ ਠੀਕ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।